ਬੇਟੀ ਆ, ਹੈ ਤਾਂ ਦੋਏ ਭੈਣਾਂ ਨੇ।
ਹੂੰ।
ਦੇਖ ਲਓ ਪ੍ਰਮਾਤਮਾ ਦੀ ਮਾਰ ਆ, ਇਹਨੂੰ ਹੈ ਨਹੀਂ, ਤੁਸੀਂ ਇਹਦੇ ਟੈਸਟ ਆਏ ਨੇ, ਇਹ ਛੋਟੀ ਬੱਚੀ ਨੂੰ ਦੇਖ ਰੱਬ ਦਾ ਪਤਾ ਨਹੀਂ ਮਾਂ ਨੂੰ ਨਹੀਂ ਇਹਦਾ।
ਮਾਂ ਨੂੰ ਹੈ ਨਹੀਂ ਜੀ।
ਅੱਛਾ, ਇੱਕ ਚੀਜ਼ ਹੋਰ ਹੈ ਜੀ, ਤੁਹਾਡੇ ਕਿਸੇ ਪਰਿਵਾਰ 'ਚ ਤਾਂ ਨਹੀਂ ਪਹਿਲਾਂ ਏਡਜ਼?
ਨਹੀਂ, ਸਾਡੇ ਹੈ ਨਹੀਂ ਵੀਰੇ ਇੱਧਰ ਕਿਸੇ ਨੂੰ ਨਹੀਂ।
ਨਹੀਂ ਹੈ ਨਹੀਂ ਜੀ, ਸਾਨੂੰ ਸ਼ੱਕ ਉਹਦੀ ਪੈਂਦੀ ਹੈ ਪ੍ਰਾਹੁਣੇ ਦੀ।
ਤੁਹਾਡੇ ਘਰ ਦੇ ਨੂੰ, ਹੁਣ ਵਾਲੇ ਨੂੰ?
ਉਹ ਉਹਨੂੰ ਪਰਾਉਣੇ ਨੂੰ ਟੈਸਟ ਨਹੀਂ ਕਰਾਉਂਦਾ ਉਹ।
ਤੇ ਟੈਸਟ ਨਹੀਂ ਕਰਾਉਂਦਾ ਜੀ, ਉਹ ਡਰਦਾ ਹੀ ਨਹੀਂ ਕਰਾਉਂਦੇ, ਇਹ ਕਿਹਾ ਕਰਾਓ ਜੀ ਟੈਸਟ।
ਇਹਦਾ ਏਡਜ਼ ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹਦਾ ਯਾਰ ਉਹ ਦੱਸ ਰਹੇ ਨੇ ਵੀ ਸਾਕੋ ਆਹ ਦੇਖੋ ਜੀ, ਉਹ
ਆਹ ਰਿਪੋਰਟ ਆ ਗਈ।
ਲਿਖਿਆ ਹੋਇਆ ਰਿਪੋਰਟ 'ਚ।
ਹਾਂਜੀ ਹਾਂ।
ਨਹੀਂ, ਉਹ ਕਹਿੰਦੇ ਵੀ ਵੀ ਲੱਛਣ ਹੁੰਦੇ ਨੇ ਵੀ ਇਹਦੇ
ਸਰ ਲੱਛਣ ਹੁੰਦੇ ਨੇ, ਲੱਛਣ ਹੁੰਦੇ ਨੇ।
ਇੱਥੇ ਅੰਗ ਵੀਰੇ ਬਾਂਹ ਖੜ
ਨੱਬੇ ਪਰਸੈਂਟ ਹੈਗੇ ਜੀ।
ਅੱਛਾ, ਨੱਬੇ ਪਰਸੈਂਟ ਲੱਛਣ ਆ ਗਏ, ਬਿਲਕੁਲ।
ਦੋ ਮਹੀਨਾ ਇਹ ਰੁੜੀ ਨਹੀਂ ਸੀ ਵੀਰੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਉਗਰਾਹਾਂ ਪਿੰਡ ਦੇ ਵਿੱਚ ਖੜਿਆਂਗੇ, ਸਾਡੇ ਲਵੇ ਬਾਈ ਆਏ ਨੇ ਜੀ। ਕੀ ਪ੍ਰੋਬਲਮ ਹੈ?
ਜੀ ਮੇਰੇ ਸਹੁਰਿਆਂ ਨੇ ਮੈਨੂੰ ਕੁੱਟ ਮਾਰ ਕੇ ਕੱਢਿਆ ਘਰੋਂ ਤੇ ਆਹ ਬੱਚੀ ਨੂੰ ਏਡਜ਼ ਆ।
ਹੋਰ ਕੀ
ਅੱਛਾ, ਬੱਚੀ ਨੂੰ ਏਡਜ਼ ਹੈ?
ਹਾਂਜੀ। ਮਹੀਨੇ ਜੇ ਚੌਦਾਂ ਮਹੀਨਿਆਂ ਦੀ ਆ।
ਕਿੰਨੀ ਉਮਰ ਹੈ ਬੱਚੀ ਦੀ? ਦੇਖ ਸਕਦੇ ਹੋ ਦੋਸਤੋ, ਬੱਚੀ ਨੂੰ ਚੌਦਾਂ ਮਹੀਨਿਆਂ ਦੀ ਨੂੰ ਏਡਜ਼ ਹੈ।
ਬਹੁਤ ਮਾੜੀ ਗੱਲ ਆ। ਬਾਕੀ ਇਹਨੇ ਸ- ਹੋਰ ਦਰਦ ਸੁਣੋ ਵੀਰੇ, ਜਿਹੜੇ ਇਹਦੇ ਸਹੁਰੇ ਨੇ, ਪਰਿਵਾਰ ਆ, ਬੱਚੀ ਨੂੰ ਦਵਾਈ ਵੀ ਨਹੀਂ, ਬੱਚੀ ਨੂੰ ਦਵਾਈ ਵੀ ਨਹੀਂ ਦਵਾ ਰਿਹਾ, ਬਾਈ ਦਵਾ ਰਿਹਾ।
ਇੱਧਰ ਮੂੰਹ ਕਰ।
ਬ- ਵੱਡੇ ਭਾਈ, ਵੱਡੇ ਭਾਈ ਦਵਾ ਰਹੇ ਨੇ, ਤਿੰਨੇ ਭਾਈਆਂ ਨੇ ਵਿਆਹ ਨਹੀਂ ਕਰਾਇਆ ਭੈਣ ਤਰਤੇ।
ਭੈਣ ਕਰਕੇ ਵਿਆਹ ਨਹੀਂ ਕਰਾਇਆ ਭਾਈਆਂ ਨੇ?
ਤਿੰਨੇ ਤਿੰਨੇ ਨਹੀਂ।
ਅੱਛਾ, ਹੁਣ ਸਹੁਰੇ ਸਾਹਮਣੇ ਰਹੇ?
ਹਾਂ ਵੀ ਭੈਣ ਸੇਵਾ। ਨਾ ਜੀ ਨਾ।
ਆ ਦੇਖ ਸਕਦੇ ਹੋ, ਕਿਹੜੇ ਪਿੰਡ, ਪਿੰਡ ਕਿਹੜੇ, ਪੇਕੇ ਪਿੰਡ ਕਿਹੜਾ ਤੁਹਾਡਾ?
ਮਨਾਲ ਨੇ ਪੇਕੇ ਤਾਂ ਵੀਰੇ।
ਮਨਾਲ ਕਿੱਥੇ ਜੇ ਪੈਂਦਾ ਇਹ?
ਹਾਂਜੀ। ਇਹ ਬਰਨਾਲੇ ਤਾਂ ਮਲੇਰਕੋਟਲੇ ਵਾਲੀ ਸੜਕ ਤੇ,
ਇਹ ਠੁੱਲੀ ਵਾਲੇ ਕੋਲ।
ਅੱਛਾ, ਫੁੱਲੀ ਵਾਲੇ ਕੋਲੇ। ਤੇ ਸਹੁਰੇ ਕਿਹੜੇ ਪਿੰਡ ਨੇ?
ਗੰਗੋਰਾ ਮਹਿਲ ਘਰਾਂ ਕੋਲ।
ਮਹਿਰ ਕਲਾਂ ਲਵੇ ਗੰਗਰੋਹਾ। ਕੀ ਪ੍ਰੋਬਲਮ ਹੈ ਹੁਣ, ਕੀ ਗੱਲ ਵਾ ਹੈ?
ਇਹ ਪਹਿਲਾਂ ਹੀ ਕੁੱਟਦੇ ਮਾਰਦਾ ਹੀ ਇਹਨੂੰ, ਪੰਜ ਸਾਲ ਹੋ ਗਏ ਜੀ, ਪਹਿਲਾਂ ਹੀ ਕੁੱਟਦਾ ਮਾਰਦਾ ਰਿਹਾ ਜੀ। ਰਾਤ ਨੂੰ ਵੀ ਕੁੱਟਦਾ ਹੀ ਜਦੋਂ ਆਏ ਨਹੀਂ
ਕੀ ਕਾਹਤੋਂ ਕੁੱਟਦੇ ਨੇ? ਪਰ ਕੁੜੀ ਕੁੜੀ ਨੂੰ ਦੱਸਣ ਦੇ।
ਕੁੱਟਦੇ ਹੀ ਬਾਅਦ
ਜੀ ਬਸ ਥੋੜੀ ਥੋੜੀ ਲੜਾਈ ਹੁੰਦੀ ਵਧੀ ਗਈ।
ਤੁਸੀਂ ਉੱਥੇ ਆ ਜਾਓ ਕੁੜੀ ਦੇ ਮਗਰ ਇਹਦੇ।
ਕਹਿੰਦੇ ਉਹ ਕਹਿੰਦੇ ਵੀ ਕੁੜੀਆਂ ਨੇ ਵੀ ਕੁੜੀਆਂ ਚੱਕ ਕੇ ਆਪਦੇ ਸਹੁਰੀ ਉੱਥੇ ਪੇਕੀ ਭਾਜਾ।
ਆਹ ਤਾਂ ਸਰਕਾਰ ਜੀ ਹੋਰ ਮਸਲਾ ਮੈਂ ਦੱਸਦਾ ਜੀ, ਇਹਨਾਂ ਦੇ ਪਹਿਲਾਂ ਬੇਟੀ ਹੋਈ, ਉਹ ਬੇਟੀ ਹੋਈ, ਦੂਜੀ ਜਦੋਂ ਬੇਟੀ ਹੋਈ ਸੱਸ ਨੂੰ ਆਏ ਤੀ ਮੁੰਡਾ ਹੋਵੇ ਵੀ ਮੁੰਡੇ ਦੂਜੀ ਮਨਾਵਾ
ਅੱਛਾ, ਮੁੰਡੇ ਦਾ ਹੋਇਆ। ਦੇਖ ਸਕਦੇ ਪਤਨੀ ਦੇ ਹੱਥ 'ਚ ਵੀ ਉਹ ਬੇਟਾ ਜੰਮੇ ਜਾਂ ਕੁੜੀ, ਇਹ ਬਿਲਕੁਲ ਨਹੀਂ ਹੈਗਾ ਹੁਣ।
ਸੌਦਾ ਦਿੰਦੇ ਰਹੇ, ਪੰਜ ਸਾਲ ਹੋ ਗਏ ਜੀ, ਸੌਦਾ ਹੀ ਦਿੰਦੇ ਰਹੇ ਜੀ ਇਹਨੂੰ ਜੀ, ਭੈਣ ਨੂੰ ਜੀ।
ਅੱਛਾ,
ਬਾਕੀ ਇਹਨੇ ਸੱਸ ਨੇ ਕੁਛ ਨਹੀਂ ਦਿੱਤੇ ਜੀ, ਮੰਜੇ ਮੁੰਜੇ ਸਭ ਪਿੰਡੋਂ ਭੇਜੇ ਜੀ,
ਪੰਜਾਹ ਸੱਠ ਕਿਲੋਮੀਟਰ ਤੋਂ ਚੱਲ ਕੇ ਬਾਪੂ ਘਮੰਡ ਸਿੰਘ ਕੋਲੇ ਆਏ ਨੇ।
ਨਹੀਂ ਸੀ ਬਾਹਰ
ਆਓ ਬਾਪੂ ਜੀ।
ਕਿਸੇ ਨੇ।
ਵੀ ਤੁਸੀਂ ਬਿਨਾਂ ਪੜਤਾਲ ਤੋਂ, ਬਿਨਾਂ ਮਤਲਬ ਦੇਖੇ ਕਰੇ ਤੋਂ, ਉਹ ਪਹਿਲੀ ਦਾ ਤਲਾਕ ਨਹੀਂ ਹੋਇਆ ਹੁੰਦਾ, ਤੁਸੀਂ ਨਾਲ ਦੀ ਨਾਲ ਲਾਲਚ ਚ ਆ ਕੇ ਵੀ ਵਧੀਆ ਕੰਮ ਹੈ ਤੇ ਵਧੀਆ ਮੁੰਡਾ ਹੈ, ਪਰ ਉਹਦੀ ਬਿਨਾਂ ਪੜਤਾਲ ਕਰੇ ਆ ਤੁਸੀਂ ਹੁਣ ਨਤੀਜੇ ਭੁਗਤ ਰਹੇ ਹੋ। ਪਰ ਇਹਦੀ ਮਦਦ ਕਰਾਂਗੇ ਕੁੜੀ ਦੀਆਂ ਛੋਟੀਆਂ ਛੋਟੀਆਂ ਦੋ ਕੁੜੀਆਂ ਨੇ।
ਅੱਛਾ,
ਕੌਲੀ ਵੀ ਨਹੀਂ ਦਿੱਤੀ ਜੀ।
ਇਹ ਤਾਂ ਸਿ- ਸਿਆਣੇ
ਉੱਥੇ ਅੱਡ ਕਰਤੀ।
ਹਾਂ ਜੀ, ਬਸ ਉਹ ਆਪਦੀ ਲਾਉਣ ਲੱਗੀ ਰੋਟੀ ਬਸ ਉਹ
ਮੰਜੇ ਬਿਸਤਰ ਕੁਛ ਮੈਂ ਫੇਰ ਵੀ ਚੁੱਪ ਰਹੀ। ਹੁਣ ਇੰਨੀ ਕੁੱਟ ਕਰੀ, ਮੈਂ ਫੇਰ ਵੀ ਦੇ ਲਾ ਬੈਠੀ ਰਹੀ ਗਿੱਦੜ ਕੋਟੀ, ਸਿਰ ਮੇਰਾ ਸੁੰਨ ਹੋਇਆ ਪਿਆ।
ਗਿੱਦੜ ਕੁੱਟੀ ਕਰਦਾ ਜੀ।
ਮੈਂ ਫੇਰ ਵੀ ਨਹੀਂ, ਪੰਜ ਮਹੀਨੇ ਮੈਂ ਪੇਕੀ ਨਹੀਂ ਆਈ ਹੁਣ ਵੀ ਮੈਨੂੰ ਕੱਢ ਨਾ ਦੇਣ ਇਹ ਘਰੋਂ।
ਇਹ ਮਾਮੇ ਦੇ ਮੁੰਡੇ
ਕੁੱਟਦੇ ਕਾਹਤੋਂ ਨੇ?
ਕੁੱਟਦਾ ਬਸ ਰਾ- ਦਿਨੇ ਵੀ ਰਾਤ ਨੂੰ ਵੀ ਪੀ ਕੇ ਸ਼ਰਾਬ ਪੂਰੀ ਭਾਜਾ ਕੁੜੀਆਂ ਚੱਕ ਕੇ, ਮੈਂ ਨਹੀਂ ਇਹ ਹੈਗਾ, ਮਰ ਗਏ ਖੱਪ ਗਏ ਤੁਸੀਂ।
ਹੁਣ ਮੇਨ ਮੁੱਦਾ ਕੀ ਹੈ? ਕੁੜੀਆਂ ਕਰਕੇ ਹੈ?
ਆਈ ਪਹਿਲਾਂ ਤਲਾਕ ਵੀ ਨਹੀਂ ਹੋਇਆ।
ਹਾਂਜੀ, ਤਲਾਕ ਪਹਿਲਾਂ ਤਲਾਕ ਵੀ ਨਹੀਂ ਹੋਇਆ।
ਇੱਕ ਮਿੰਟ।
ਪਤਾ ਨਹੀਂ ਵੀ ਕਿਹੜੀ ਗੱਲੋਂ ਲੜਦਾ। ਮੈਂ ਸਾਰਾ ਕੰਮ ਕਰਦੀ ਆ, ਚੀਜ਼ ਆ ਸਾਰੀ ਦਿੰਨੀ ਆਉਂਦੇ ਨੂੰ।
ਅੱਛਾ, ਪਹਿਲਾਂ ਵੀ ਵਿਆਹ ਹੋਇਆ ਸੀ?
ਹਾਂਜੀ, ਪਹਿਲਾਂ ਇੱਕੀ ਸਾਲ ਦੀ ਕੁੜੀ ਹੈ ਇਹਦੀ, ਅਠਾਰਾਂ ਸਾਲ ਦਾ ਮੁੰਡਾ, ਤਲਾਕ ਨਹੀਂ ਹੋਇਆ ਇਹਦਾ।
ਬੜੀ
ਅੱਛਾ, ਹੋਇਆ ਨਹੀਂ ਤਲਾਕ।
ਮੜੀਲਾ ਚ ਸੀ ਉਹ, ਮੜੀਲਾ ਦੀ ਸੀ।
ਡਾਕਟਰ ਸਾਹਿਬ ਗੁਲਜ਼ਾਰ ਜੀ, ਆਹ ਇਹ ਰਿਪੋਰਟ ਆ ਜਿਹੜੀ ਏਡਸ ਦੀ ਆ।
ਅੱਛਾ, ਆਹ ਕੀ ਹੈ ਗੁਰਪ੍ਰੀਤ? ਅੱਛਾ, ਏਡਜ਼ ਦੀ ਰਿਪੋਰਟ ਹੈ, ਦੇਖ ਸਕਦੇ ਹੋ।
ਹਾਂ,
ਦੇਖੋ ਬੇਅੰਤ ਜੀ, ਡੇਢ ਸਾਲ ਦੀ ਬੱਚੀ ਨੂੰ ਏਡਜ਼,
ਆ ਜਾ
ਹਾਂਜੀ
ਆਹ ਲੈ ਲਓ ਸਾਹਿਬ, ਹੈ ਡੇਢ ਸਾਲ ਦੀ ਬੱਚੀ ਨੂੰ ਏਡਜ਼, ਦੱਸੋ ਹੁਣ ਕੀ ਕਹੋਗੇ?
ਦੇ ਦੇਖ ਲੈ ਬਈ। ਦੇ
ਹਾਂਜੀ
ਹੂੰ ਆਹ
ਬੇਅੰਤ ਜੀ ਤੋਰ ਦਾ
ਇਹਨੂੰ ਦਵਾਈ ਬੰਦ ਕਰ ਦਿੰਦੇ ਆ, ਉਲਟੀਆਂ ਲੱਗ ਜਾਂਦੀ ਆ।
ਬੱਚੀ ਹੈ, ਦੇਖੋ ਹੱਸ ਰਹੀ ਹੈ ਪੂਰੀ।
ਇਹ ਨਹੀਂ
ਦਵਾਈ ਚੱਲ ਰਹੀ ਹੈ ਜੀ।
ਹਾਂ, ਜਮੀ
ਹਾਂ, ਦਰੰਗ ਹੋ ਗਿਆ ਸੀ ਵੀਰੇ ਬਾਹਰ ਨੂੰ, ਦਰੰਗ ਇਹ ਜਮਾ ਪੈ ਗਈ। ਮੈਂ ਕਿਹਾ ਪ੍ਰਾਹੁਣੇ ਨੂੰ ਵੀ ਇਲਾਜ ਕਰਾ ਲਈਏ, ਕਹਿੰਦਾ ਕੁੜੀ ਆ ਮਰ ਜੂ, ਕੁਛ ਨਹੀਂ ਹੁੰਦਾ।
ਕੇਰਾਂ ਲੈ ਕੇ ਗਈ ਮਾਹੀ ਗਿਆਰਾਂ ਕੋਲਾਂ ਦੇ ਕੇ
ਕੇਰਾ ਹੀ ਲੁਧਿਆਣੇ ਲੈ ਕੇ ਗਿਆ, ਗਾਲਾਂ ਗੂਲਾਂ ਲੈ ਕੇ।
ਗੁਲਜ਼ਾਰ ਜੀ ਤੋਰ ਦਾ ਸਾਹਿਬ ਭੁੱਲਦੇ ਹੋ ਨਿਸ਼ਾਨ, ਜਿਹੜੀ ਇਹਨਾਂ ਦੀ ਮਾਂ ਦੀ ਉਹਦੇ ਵੀ ਟੁੱਟੀ ਸੀ, ਇਹਨਾਂ ਦੀ ਮਾਂ ਵੀ ਟੁੱਟੀ ਸੀ ਕੁੜੀ ਦੀ।
ਨਾਨੀ ਕੁੱਟੀ ਇਹਨਾਂ ਨੇ,
ਅੱਛਾ ਮ- ਅੱਛਾ ਤੁਹਾਡੀ ਯਾਨੀ ਕਿ ਵੀ ਮਾਤਾ ਵੀ ਕੁੱਟੀ ਹੈ।
ਉਹ ਰੱਖੀ ਸੀ ਇਹਦੇ ਕਰਕੇ ਵੀ ਢਿੱਲੀ ਰਹਿੰਦੀ ਆ, ਮੈਂ ਕੰਮ ਕਰਦੀ ਆ, ਫਿਰ ਜੇ ਨਾ ਕੰਮ ਹੁੰਦਾ ਫਿਰ ਕੁੱਟਦਾ ਰਾਤ ਨੂੰ ਆ ਕੇ।
ਇਹਦੇ ਨਾਲ
ਤੇ ਉਹ ਵੀ ਮੇਰੀ ਬੀਬੀ ਵੀ ਕੁੱਟੀ ਆ ਨਾ, ਫਿਰ ਵੀ ਮੈਂ ਪਰਚੇ ਚਾਰ ਪਰਚੇ ਪੈ ਗਏ ਸੀ ਉਹ ਤੇ ਮੈਂ ਹਟਾ ਲਏ। ਮੈਂ ਪੁਲਿਸ ਨੂੰ ਮੋੜ ਦਿਆ ਕਰਾਂ ਵੀ ਚੱਲ ਕੋਈ ਨਾ, ਇਹਦੀ ਲੱਤ ਵੀ ਦੁਖਦੀ ਆ।
ਇਹ ਐਮਐਲਏ ਦੀ ਫਰਮਾਇਸ਼ ਆਉਂਦੀ ਹੈ ਜੀ ਪੰਡੋਰੀ ਦੀ
ਐਮਐਲਏ ਦੀ ਫਿਰ ਫਰਮਾਇਸ਼ ਲਵਾ ਦਿੰਦੇ ਨੇ ਵੀਰੇ।
ਦੇਖ ਸਕਦੇ ਹੋ ਵੀ ਐਮਐਲਏ ਵੀ ਆ ਗਏ ਘਰ
ਸਾਡੇ ਕਲਾਂ।
ਅਸੀਂ ਚਾਰ ਵਾਰੀ ਥਾਣੇ 'ਚ ਜਾਏ।
ਦੇ ਕਲੇਸ਼ਾਂ 'ਚ, ਘਰ ਦੇ ਕਲੇਸ਼ਾਂ 'ਚ ਐਮਐਲਏ ਵੀ ਆਉਣ ਲੱਗ ਗਏ। ਆਹ ਦੇਖ ਲਓ, ਮੂੰਹ ਤੇ ਕਹਿ ਰਹੀ ਹੈ ਕੁੜੀ, ਪੱਕੀ ਗੱਲ ਹੈ ਵੀ ਐਮਐਲਏ।
ਹਾਂ ਵੀਰੇ, ਅਸੀਂ ਚਾਰ ਵਾਰੀ ਥਾਣੇ 'ਚ ਜਾ ਕੇ ਇਹਨੂੰ ਉਲਟੀਆਂ ਲੱਗੀਆਂ।
ਹਾਂ, ਇਹਦਾ ਤਗੜਾ ਮੈਂਬਰ ਆਈ ਉਹਦੇ ਸਾਰਾ ਕੁਝ
ਮੈਂ ਪੁਲਿਸ ਵਾਲੇ ਨੂੰ ਆਖਿਆ ਵੀ ਉਹਨਾਂ ਨੂੰ ਬੁਲਾ ਲਓ, ਕਹਿੰਦਾ ਕੋਈ ਨਾ ਅਸੀਂ ਚਾਰ ਦਿਨਾਂ ਨੂੰ ਬੁਲਾਵਾਂਗੇ।
ਸੁਖਵਿੰਦਰ ਸਿੰਘ ਏਰੀਆ
ਅਸੀਂ ਸਾਰੀ ਦਿਹਾੜੀ ਬਹਿ ਕੇ ਆ ਗਈ ਵੀਰੇ, ਮੈਨੂੰ ਦੋ ਆਪਰੇਸ਼ਨ ਹੋਏ ਨੇ ਮੇਰੇ, ਮੈਂ ਤਾਂ ਕਿਤੇ
ਹੋ ਗਈ।
ਅੱਜ ਦੇਖ ਲਓ ਵੀ ਪੰਜਾਹ ਸੱਠ ਕਿਲੋਮੀਟਰ ਤੋਂ ਚੱਲ ਕੇ ਬਾਪੂ ਘਮੰਡ ਸਿੰਘ ਕੋਲੇ ਆਏ ਨੇ।
ਨਿਕਲੀ ਨਹੀਂ ਸੀ ਬਾਹਰ,
ਆਓ ਬਾਪੂ ਜੀ, ਤੁਹਾਡੇ ਲਵੇ ਆਏ ਨੇ।
ਕਿਸੇ ਨੇ ਨਹੀਂ ਕਰਿਆ।
ਦੇਖੋ ਜੀ, ਇਹਦਾ ਕੁੱਟ ਮਾਰ ਲਵੇ ਲੱਗੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਮਤਲਬ ਕੁੜੀਆਂ ਮੁੰਡਿਆਂ ਦੇ ਮਤਲਬ ਤਲਾਕ ਹੋਏ ਹੋਏ ਨੇ, ਉਦੋਂ ਪਹਿਲਾਂ ਵਿਆਹ ਕਰਾਉਣ ਤੋਂ ਪਹਿਲਾਂ ਅਸੀਂ ਇਹ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਬਿਨਾਂ ਪੜਤਾਲ ਤੋਂ, ਬਿਨਾਂ ਮਤਲਬ ਦੇਖੇ ਕਰੇ ਤੋਂ ਉਹ ਪਹਿਲੀ ਦਾ ਤਲਾਕ ਨਹੀਂ ਹੋਇਆ ਹੁੰਦਾ। ਤੁਸੀਂ ਨਾਲ ਦੀ ਨਾਲ ਲਾਲਚ ਚ ਆ ਕੇ ਵੀ ਵਧੀਆ ਕੰਮ ਹੈ ਤੇ ਵਧੀਆ ਮੁੰਡਾ ਹੈ, ਪਰ ਉਹਦੀ ਬਿਨਾਂ ਪੜਤਾਲ ਕਰੇ ਆ ਤੁਸੀਂ ਹੁਣ ਨਤੀਜੇ ਭੁਗਤ ਰਹੇ ਹੋ। ਇਹ ਪੜਤਾਲ ਜ਼ਰੂਰੀ ਹੈ। ਤੇ ਪਰ ਹੁਣ ਸਾਡੇ ਵੀ ਅਸੀਂ ਬੜਾ ਲੋਕਾਂ ਨੂੰ ਸਮਝਾਉਂਦੇ ਆ, ਬੜਾ ਕੁਝ ਕਹਿੰਦੇ ਆ, ਪਰ ਇਹਦੀ ਮਦਦ ਕਰਾਂਗੇ। ਕੁੜੀ ਦੀਆਂ ਛੋਟੀਆਂ ਛੋਟੀਆਂ ਦੋ ਕੁੜੀਆਂ ਨੇ, ਉਹਨਾਂ ਨੂੰ ਵੀ ਪੁੱਛਾਂਗੇ ਵੀ ਕਾਰਨ ਕੀ ਹੈ ਭਾਈ, ਮੁੰਡਾ ਵੀ ਵਿਆਹਿਆ ਹੋਇਆ ਸੀ, ਇਹ ਕੁੜੀ ਵੀ ਵਿਆਹੀ ਹੋਈ ਸੀ, ਪਰ ਉਹਨਾਂ ਦੀ ਬਦਕਿਸਮਤੀ ਹੈ ਜਿਹੜੇ ਲੋਕ ਪੜਤਾਲ ਨਹੀਂ ਕਰਦੇ। ਇਹ ਪੜਤਾਲ ਜ਼ਰੂਰੀ ਹੈ।
ਇੱਕ ਆ ਬੱਚੀ ਡੇਢ ਸਾਲ ਦੀ ਹੈ ਜਿਹਨੂੰ ਏਡਜ਼ ਹੋ ਰਿਹਾ ਹੈ।
ਹਾਂ ਜੀ, ਫਿਰ ਇਹ ਬਿਮਾਰੀ ਦਾ ਤਾਂ ਪੇਟ 'ਚ ਵੀ ਬਿਮਾਰੀਆਂ ਹੋ ਜਾਂਦੀਆਂ ਨੇ। ਇਹ ਮਤਲਬ ਹੁਣ ਉਹਨੂੰ ਉਹਨਾਂ ਨੂੰ ਦਵਾਈ ਦਵਾਉਣੀ ਚਾਹੀਦੀ ਹੈ।
ਹਾਂ ਜੀ, ਇਹਨਾਂ ਨੂੰ ਕਰਾਏ।
ਇਹ ਤਾਂ ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਹੈ।
ਤੇ ਇਹ ਇਹ ਕੈਂਸਰ ਨੂੰ ਵੀ ਭੈੜੀ ਹੈ ਜੀ ਇਹ ਸਭ।
ਗੁਲਜ਼ਾਰ ਜੀ, ਇੱਕ ਤੁਹਾਨੂੰ ਹੋਰ ਪੁੱਛਣਾ, ਆ ਬੇਟੀ ਆ, ਹੈ ਤਾਂ ਦੋਏ ਭੈਣਾਂ ਨੇ,
ਹਾਂਜੀ,
ਹੂੰ
ਦੇਖ ਲਓ ਪ੍ਰਮਾਤਮਾ ਦੀ ਮਾਰ ਆ, ਇਹਨੂੰ ਹੈ ਨਹੀਂ, ਤੁਸੀਂ ਇਹਦੇ ਟੈਸਟ ਆਏ ਨੇ, ਇਹ ਛੋਟੀ ਬੱਚੀ ਨੂੰ ਦੇਖ ਰੱਬ ਦਾ ਪਤਾ ਨਹੀਂ ਮਾਂ ਨੂੰ ਨਹੀਂ ਇਹਦਾ।
ਮਾਂ ਨੂੰ ਹੈ ਨਹੀਂ ਜੀ,
ਅੱਛਾ, ਇੱਕ ਚੀਜ਼ ਹੋਰ ਹੈ ਜੀ, ਤੁਹਾਡੇ ਕਿਸੇ ਪਰਿਵਾਰ 'ਚ ਤਾਂ ਨਹੀਂ ਪਹਿਲਾਂ ਏਡਜ਼?
ਨਹੀਂ, ਸਾਡੇ ਹੈ ਨਹੀਂ ਵੀਰੇ ਇੱਧਰ ਕਿਸੇ ਨੂੰ ਨਹੀਂ।
ਨਹੀਂ ਹੈ ਨਹੀਂ ਜੀ, ਸਾਨੂੰ ਸ਼ੱਕ ਉਹਦੀ ਪੈਂਦੀ ਹੈ ਪ੍ਰਾਹੁਣੇ ਦੀ ਜੀ।
ਤੁਹਾਡੇ ਘਰ ਦੇ ਨੂੰ, ਹੁਣ ਵਾਲੇ ਨੂੰ?
ਉਹ ਉਹਨੂੰ ਪਰੌਣੇ ਨੂੰ ਟੈਸਟ ਨਹੀਂ ਕਰਾਉਂਦਾ ਉਹ।
ਤੇ ਟੈਸਟ ਨਹੀਂ ਕਰਾਉਂਦਾ ਜੀ, ਉਹ ਡਰਦਾ ਹੀ ਨਹੀਂ ਕਰਾਉਂਦੇ, ਇਹ ਕਿਹਾ ਕਰਾਓ ਜੀ ਟੈਸਟ।
ਇਹਦਾ ਏਡਜ਼ ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹਦਾ ਯਾਰ ਉਹ ਦੱਸ ਰਹੇ ਨੇ ਵੀ ਸ਼ੱਕ ਆਹ ਦੇਖੋ ਜੀ, ਉਹ
ਆਹ ਰਿਪੋਰਟ ਆ ਗਈ।
ਲਿਖਿਆ ਹੋਇਆ ਰਿਪੋਰਟ 'ਚ।
ਹਾਂਜੀ ਹਾਂ,
ਨਹੀਂ, ਉਹ ਕਹਿੰਦੇ ਵੀ ਵੀ ਲੱਛਣ ਹੁੰਦੇ ਨੇ ਵੀ ਇਹਦੇ
ਸਰ ਲੱਛਣ ਹੁੰਦੇ ਨੇ, ਲੱਛਣ ਹੁੰਦੇ ਨੇ।
ਇੱਧਰ ਅੰਗ ਵੀਰੇ ਬਾਂਹ ਖੜ
ਨੱਬੇ ਪਰਸੈਂਟ ਹੈਗੇ ਜੀ।
ਅੱਛਾ, ਨੱਬੇ ਪਰਸੈਂਟ ਲੱਛਣ ਆ ਗਏ। ਬਿਲਕੁਲ ਠੀਕ ਹੈ।
ਦੋ ਮਹੀਨੇ ਇਹ ਰੁੜੀ ਨਹੀਂ ਸੀ ਵੀਰੇ। ਮੈਂ ਪ੍ਰਾਹੁਣੇ ਨੂੰ ਆਖਿਆ ਵੀ ਆਪਾਂ ਦਿਖਾ ਦਈਏ ਬਾਂਹ, ਕਹਿੰਦਾ ਕੁਛ ਨਹੀਂ ਹੁੰਦਾ, ਕੁੜੀ ਆ, ਮੈਂ ਬਾਬੇ ਦੀ ਰਾਇ ਲਾਉਂ।
ਇਹ ਕੀ ਬਾਬਾ ਬਾਬਾ ਜੀ
ਕਲਸੀਆਂ ਵਾਲਾ ਬਾਬਾ ਵਿੱਚ ਆ ਇਹਦੇ, ਬਾਰਾਂ ਸਾਲ ਉੱਥੇ ਰਿਹਾ ਡੇਰੇ 'ਚ, ਤੇ ਕੋਲ ਰਹਿੰਦਾ ਸੀ ਘਰੋਂ ਬ-
ਦੇਸੀ ਦਵਾਈਆਂ ਦਿੰਦਾ।
ਅੱਛਾ, ਦਵਾਈਆਂ ਦਿੰਦਾ ਹੈ।
ਦੇਸੀ ਦਵਾਈਆਂ। ਉਹ ਇਹਦੇ ਨਾਲ ਬਾਹਲਾ ਰਹਿੰਦੇ। ਜਦੋਂ ਮੰਡੀਲਾਂ ਲਈ ਨਾਲੋਂ ਤਲਾਕ ਹੋ ਗਿਆ ਕਹਿੰਦੇ, ਉਦੋਂ ਡੇਰੇ 'ਚ ਰਹਿਣ ਲੱਗ ਗਿਆ ਇਹ ਫਿਰ
ਠੀਕ ਹੈ ਜੀ।
ਅਸੀਂ ਤਾਂ ਦਿਲਦਾਰ ਜੀ, ਆਪਾਂ ਤਾਂ ਸਾਰੇ ਖੜੇ ਆ, ਜਿੰਨੇ ਰੱਬ ਤੋਂ ਅਰਦਾਸ ਕਰਦੇ ਆ, ਜਿਵੇਂ ਉਹ ਧੀ ਤੰਦਰੁਸਤ ਆ, ਇਹ ਵੀ ਧੀ ਤੰਦਰੁਸਤ ਹੋ ਜੇ ਯਾਰ।
ਮਾਸੇ।
ਤੇ ਫਿਰ ਇਹਨਾਂ ਦਾ ਕਿਵੇਂ ਨਿਬੇੜੋਗੇ ਜੀ, ਜਿਹੜਾ ਕੁ- ਕੁੱਟਮਾਰ ਕਹਿੰਦੇ ਨੇ ਬਹੁਤ ਜ਼ਿਆਦਾ ਕਰਦਾ ਹੈ?
ਚਲੋ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨਾਲ ਫੋਨ ਤੇ ਵੀ ਗੱਲ ਕਰਾਂਗੇ, ਉਹਨਾਂ ਦੀ ਸਰਪੰਚ ਦਾ ਨੰਬਰ ਵੀ ਲਵਾਂਗੇ ਤੇ ਮੈਂਬਰਾਂ ਦੇ ਨੰਬਰ ਵੀ ਲਵਾਂਗੇ, ਉੱਥੇ ਛਾਣਬੀਣ ਕਰਾਂਗੇ। ਹਰੇਕ ਆ ਕੇ ਤਾਂ ਮਤਲਬ ਆਪਦੀ ਗੱਲ ਹੀ ਦੱਸਦਾ, ਦੂਏ ਤਾਂ ਦੱਸਦਾ ਨਹੀਂ ਕੋਈ। ਇਹ ਸਾਡਾ ਮਤਲਬ ਕੈਚਰ ਹੈ, ਜਿੰਨਾ ਚਿਰ ਅਸੀਂ ਪੜਤਾਲ ਨਹੀਂ ਪੜਤਾਲ ਨਹੀਂ ਕਰਦੇ। ਇਹਨਾਂ ਨੂੰ ਕਿਹਾ ਵੀ ਦਸ ਬਾਰਾਂ ਦਿਨਾਂ ਨੂੰ ਫੇਰ ਭਾਈ ਸਾਨੂੰ ਫੋਨ ਕਰਿਓ, ਅਸੀਂ ਪਹਿਲਾਂ ਤੁਹਾਡੀ ਪੜਤਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਛੋਟੀ ਜਿਹੀ ਨੂੰ ਏ ਡ ਜ਼ ਹੋਣਾ।
ਇਹੀ ਦਵਾਈ ਦਵਾਉਂਦੇ ਨੇ ਵੀਰੇ, ਸਾਰਾ ਖਰਚਾ ਇਹੀ ਚੱਕਦੇ ਨੇ।
ਤੇਰੇ ਭਾਈ?
ਹਾਂ, ਭਾਈ ਨੇ ਦੋਨੇ ਇਹ ਵੇਖ ਘਰੇ ਆ ਤਿੰਨ ਨੇ।
ਹਾਂ ਜੀ, ਅਸੀਂ
ਅੱਛਾ, ਤਿੰਨ ਭਾਈ ਨੇ।
ਕੱਲੀ ਭੈਣਾ ਵੀਰੇ ਮੈਂ ਤਾਂ।
ਵਿਆਹੇ ਨਹੀਂ ਜੀ।
ਕਿਉਂ ਬਾਈ, ਕੀ ਕਹਿੰਦੇ ਹੋ?
ਅਸੀਂ ਕਹਿੰਦੇ ਜੀ ਸਾਡੀ ਕੁੜੀ ਉੱਥੇ ਬਸਣਾ ਚਾਹੁੰਦੀ ਆ, ਵੀ ਉਹ ਕੁੱਟਮਾਰ ਵਾਲੀ ਕਰਦਾ ਜੀ, ਸਾਨੂੰ ਇਨਸਾਫ ਮਿਲੇ ਜੀ।
ਇਨਸਾਫ ਲਈ ਆਏ ਹੋ ਬਾਬਿਆਂ ਲਵੇ?
ਹਾਂ ਜੀ, ਬਾਬੇ ਨੇ ਅਸੀਂ ਵੀਡੀਓ ਦੇਖੀ ਜੀ ਬਾਬੇ ਦੀ।
ਹਾਂਜੀ।
ਹੈ ਜੀ।
ਵੀਡੀਓ ਦੇਖੀ ਤਾਂ ਆਇਆ ਜੀ ਫੋਨ ਕਰਕੇ ਜੀ।
ਠੀਕ ਹੈ, ਵੀਡੀਓ ਦੇਖੀ ਸੀ।
ਹਾਂ ਜੀ, ਜਿਹੜੀ ਉਹ ਕੈਮਰੇ ਵਾਲੀ ਜੀ।
ਠੀਕ ਹੈ।
ਹਾਂ ਜੀ, ਤਾਂ ਨੰਬਰ ਲੱਗੀ ਬਾਈ ਦਾ ਜੀ।
ਤਾਂ ਕਰਕੇ ਦੇਖੋ ਬਾਬਿਆਂ ਲਵੇ ਆ ਰਹੇ ਨੇ ਬਹੁਤ ਵੱਡੀ ਗਿਣਤੀ 'ਚ। ਜੇ ਤਾਂ ਅਸੀਂ ਆਪਦਾ ਦੱਸੀਏ ਕਿ ਨਾ ਪੱਖ, ਰੋਟੀ ਕਿ ਨਹਾਉਣਾ ਵੀ ਦੁੱਬਰ ਹੋਇਆ ਪਿਆ, ਇੰਨੇ ਫੋਨ ਆ ਰਹੇ ਨੇ, ਦੁੱਬਰ ਨਹੀਂ ਮਤਲਬ ਵੀ ਇੰਨੇ ਦੁਖੀ ਨੇ ਪੰਜਾਬ ਦੀਆਂ ਧੀਆਂ। ਬਾਕੀ ਦੋਵਾਂ ਦਾ ਪੱਖ ਲੈ ਕੇ ਬਾਬਾ ਜੀ ਫੇਰ ਗੱਲ ਕਰਦੇ ਨੇ।